ਜਸਵਿੰਦਰ ਭੱਲਾ ਜੀ, ਦਾ veteran actor, comedian, Punjabi film industry ਨੂੰ ਨਾ ਪੂਰਾ ਹੋਣ ਵਾਲਾ ਘਾਟਾ। ਫਿਲਹਾਲ ਮੇਰੇ ਨਾਲ ਅ, ਮਲਕੀਤ ਰੌਣੀ ਜੀ ਨੇ, ਅ, ਕਿਉਂਕਿ ਸੇਮ ਇੰਡਸਟਰੀ ਆ, ਫਰਟਰਨਿਟੀ ਆ। ਅ, ਰੌਣੀ ਸਾਹਿਬ, ਅ, ਸਤਿ ਸ਼੍ਰੀ ਅਕਾਲ। ਮੈਂ ਪਹਿਲਾਂ ਤੁਹਾਡਾ ਇਹ ਜਾਣਨਾ ਚਾਹਾਂਗਾ ਕਿ ਕਿਵੇਂ ਜਦੋਂ ਤੁਸੀਂ ਇਹ ਨਿਊਜ਼ ਸੁਣੀ ਤੇ ਕੀ ਲੱਗਾ ਤੁਹਾਨੂੰ?
ਸਰ, ਅੱਜ ਦੀ ਜਿਹੜੀ ਸਵੇਰ ਆ ਉਹ ਪੰਜਾਬੀ ਸਿਨੇਮੇ ਲਈ ਬੜੀ ਮਨਹੂਸ ਸੀਗੀ, ਜਦੋਂ ਕੁੱਤਿਆਂ ਨੂੰ ਖਬਰ ਮਿਲੀ ਕਿ ਜਸਵਿੰਦਰ ਭੱਲਾ ਜੀ ਨਹੀਂ ਰਹੇ। ਇਹ ਸਾਡੀ ਇੰਡਸਟਰੀ ਲਈ ਬਹੁਤ ਵੱਡਾ ਘਾਟਾ ਹੈ ਜੀ, ਕਿਉਂਕਿ ਜਸਵਿੰਦਰ ਭੱਲਾ ਵਾਹਿਦ ਇੱਕ ਐਸੇ ਅਦਾਕਾਰ ਸੀ ਜਿਹੜੇ ਅਹ, ਦਰਸ਼ਕਾਂ ਦੇ ਨਾਲ ਨਾਲ ਜਿਹੜੇ ਫਿਲਮ ਜਗਤ 'ਚ ਉਹਨਾਂ ਦੇ ਨਾਲ ਸਾਥੀ ਕੰਮ ਵੀ ਕਰਦੇ ਸੀਗੇ, ਉਹਨਾਂ ਦੇ ਚਿਹਰਿਆਂ ਤੇ ਰੌਣਕ ਲਿਆਉਣ ਵਾਲੇ, ਹਾਸੇ ਖੇੜੇ ਲਿਆਉਣ ਵਾਲੇ ਬੰਦੇ ਸੀਗੇ।
ਜੀ।
ਅੱਜ ਦਾ ਜਿਹੜਾ ਸਮਾਂ ਹੈ, ਸਭ ਤੋਂ ਵੱਡਾ ਇਹੀ ਹੁੰਦਾ ਹੈ। ਅੱਜ ਦਾ ਜਿਹੜਾ ਸਮਾਂ ਹੈ ਕਿ ਇਹਦੇ ਵਿੱਚ ਜਿੱਥੇ ਨੱਠ ਭੱਜ ਦੀ ਦੁਨੀਆ ਹੈ, ਲੋਕ ਟੈਨਸ਼ਨਾਂ ਲਈ ਫਿਰਦੇ ਆ, ਤੁਹਾਡੇ ਚਿਹਰੇ ਤੇ ਜੇ ਕੋਈ ਹਾਸਾ ਲਿਆ ਦਿੰਦਾ, ਖੇੜਾ ਲਿਆ ਦਿੰਦਾ, ਮੈਨੂੰ ਲੱਗਦਾ ਉਹ ਸਭ ਤੋਂ ਵੱਡਾ ਹੁਨਰ ਤੁਹਾਡੇ ਕੋਲੇ ਹੈ। ਅਹ ਮਿਲ ਮਿੱਤਰ ਹੋਣ ਤੋਂ ਬਾਅਦ ਜਸਵਿੰਦਰ ਭੱਲਾ ਇੱਕ ਐਸੇ ਇਨਸਾਨ ਨੇ ਜਿਨ੍ਹਾਂ ਨੇ ਆਪਣੇ ਸਿਨੇਮੇ 'ਚ ਉਹ ਥਾਂ ਬਣਾਈ ਕਿ ਲੋਕ ਉਹਨਾਂ ਦੀ ਗੱਲ ਸ਼ੁਰੂ ਹੋਣ ਤੋਂ ਪਹਿਲਾਂ ਹੀ ਹੱਸ ਪੈਂਦੇ ਸੀਗੇ, ਲਓ ਵੀ ਇਹ ਆ ਗਿਆ, ਹੁਣ ਕੋਈ ਗੱਲ ਇਹੋ ਜਿਹੀ ਕਰੂਗਾ। ਸੋ ਇਸ ਕਰਕੇ ਇਹ ਮੁਕਾਮ ਦਰਸ਼ਕਾਂ ਦੇ ਦਿਲਾਂ 'ਚ ਬਣਾ ਲੈਣਾ, ਇਹ ਮੈਂ ਸਮਝਦਾ ਵੱਡੀ ਗੱਲ ਸੀਗੀ। ਜਿੱਥੇ ਪਰਿਵਾਰ ਨੂੰ ਵੱਡਾ ਘਾਟਾ ਹੈ, ਉੱਥੇ ਸਾਡੇ ਸਿਨੇਮੇ ਨੂੰ, ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਘਾਟਾ ਹੈ ਜੀ ਇਹ, ਕਿਉਂਕਿ ਉਹਨਾਂ ਦਾ ਬਦਲ ਨਹੀਂ ਹੈ ਸਿਨੇਮੇ 'ਚ ਕੋਈ। ਆਪਾਂ ਬਹੁਤ ਸਾਰੇ ਦਰਸ਼ਕ ਜਾਂ ਬਹੁਤ ਸਾਰੇ ਲੋਕ ਉਹਨਾਂ ਨੂੰ ਐਜ਼ ਏ ਕਮੇਡੀਅਨ ਦੇ ਤੌਰ ਤੇ ਜਾਣਦੇ ਆ। ਲੋਕਾਂ ਨੂੰ ਲੱਗਦਾ ਕਿ ਬਹੁਤ ਕਮਾਲ ਦਾ ਕਲਾਕਾਰ ਸੀਗਾ। ਜਿੱਥੇ ਉਹ ਕਮਾਲ ਦਾ ਕਲਾਕਾਰ ਸੀਗਾ, ਉਹ ਤੋਂ ਚੰਗਾ ਇਨਸਾਨ ਸੀਗਾ। ਉਹ ਬਹੁਤ ਕਮਾਲ ਦਾ ਇਨਸਾਨ ਸੀਗਾ। ਜਦੋਂ ਅਸੀਂ ਸ਼ੂਟਿੰਗਾਂ ਤੇ ਕਿੰਨੀ ਵਾਰ ਇਕੱਠੇ ਹੋਏ ਤਾਂ ਉਹਨਾਂ ਨੇ ਬੜੀਆਂ ਸੰਜੀਦਾ ਕਿਸਮ ਦੀਆਂ ਜਿਹੜੀਆਂ ਗੱਲਾਂ ਸਾਡੇ ਨਾਲ, ਸਾਡੇ ਸਮਾਜ ਬਾਰੇ, ਪੰਜਾਬ ਬਾਰੇ, ਫਿਲਮਾਂ ਬਾਰੇ, ਕਲਚਰ ਬਾਰੇ ਜਾਂ ਹੋਰ ਹਾਲਾਤਾਂ ਬਾਰੇ ਜਦੋਂ ਗੱਲਾਂ ਬਾਤਾਂ ਕਰਦੇ ਸੀ, ਅਸੀਂ ਕਈ ਵਾਰ ਦੇਖੀ ਜਾਂਦੇ ਸੀ ਕਿ ਯਾਰ ਲੋਕਾਂ ਨੂੰ ਹਸਾਉਣ ਵਾਲਾ ਬੰਦਾ ਐਡੀ ਸੰਜੀਦਾ ਗੱਲਾਂ ਕਿਵੇਂ ਕਰਦਾ ਹੈ। ਸੋ ਉਹ ਇੱਕ ਕਮਾਲ ਦਾ ਇਨਸਾਨ ਸੀ ਜੀ, ਬਹੁਤ ਵੱਡੇ ਇਨਸਾਨ ਸੀਗੇ ਉਹ। ਸੋ ਦੂਜੀ ਗੱਲ ਹੈ ਕਿ ਅੱਜ ਜਿੱਥੇ ਪਰਿਵਾਰ ਨੂੰ ਵੱਡਾ ਘਾਟਾ, ਉਹਨਾਂ ਦਾ ਬੇਟਾ ਪੁਖਰਾਜ, ਉਹਨਾਂ ਦੀ ਫਿਲਮ ਚਲੋ ਬੁਲਾਵਾ ਹੈ, ਥੋੜ੍ਹੇ ਦਿਨਾਂ ਬਾਅਦ ਰਿਲੀਜ਼ ਵੀ ਹੋਣੀ ਹੈ।
ਜੀ।
ਉਹ ਉੱਥੇ ਜਿੱਥੇ ਪੁਖਰਾਜ ਚਲੋ ਉਸ ਪਾਸੇ ਸੀਗਾ ਰੁੱਝਿਆ ਹੋਇਆ ਫਿਲਮ ਦੀਆਂ ਪ੍ਰਮੋਸ਼ਨਾਂ ਦੇ ਵਿੱਚ, ਅੱਜ ਉਹਦੇ ਤੇ ਵੀ ਵੱਡਾ ਵੱਡਾ ਇੱਕ ਦੁੱਖਾਂ ਦਾ ਪਹਾੜ ਟੁੱਟਿਆ ਕਿ ਜਦੋਂ ਅਸੀਂ ਕੋਈ ਗੱਲ ਕਰਨੀ ਪੁਖਰਾਜ ਨਾਲ ਵੀ, ਪੁਖਰਾਜ ਨੂੰ ਕਹਿਣਾ ਕਿ ਪੁਖਰਾਜ ਆਹ ਫਿਲਮ ਆ ਤੈਨੂੰ ਅਹ ਸੁਣਾਈ ਹੈ ਤੇ ਇਹ ਫਿਲਮ ਤੈਨੂੰ ਕਰਨੀ ਚਾਹੀਦੀ ਹੈ, ਤਾਂ ਉਹਨੇ ਸੁਣ ਕੇ ਉਹਨੇ ਕਹਿਣਾ ਠੀਕ ਹੈ ਵੀ ਮੈਂ ਪਾਪਾ ਨਾਲ ਸਲਾਹ ਕਰਦਾ।
ਹੂੰ
ਉਹ ਵੀ ਇੱਕ ਇਹੋ ਜਿਹਾ ਬੱਚਾ, ਮੈਨੂੰ ਲੱਗਦਾ ਵਿਚਾਰਾ ਉਹ ਜਿਹੜੀ ਹਰ ਗੱਲ ਆਪਣੇ ਫਾਦਰ ਨਾਲ ਸ਼ੇਅਰ ਕਰਨ ਤੋਂ ਬਾਅਦ ਹੀ ਕਿਸੇ ਨੂੰ ਜੱਸ ਕਰਦਾ ਹੁੰਦਾ ਸੀਗਾ। ਉਹਦੇ ਲਈ ਵੀ ਵੱਡੀ ਦੁੱਖ ਦੀ ਘੜੀ ਹੈ, ਸਾਡੇ ਸਾਰਿਆਂ ਲਈ ਦੁੱਖ ਦੀ ਘੜੀ ਹੈ ਕਿ ਅਸੀਂ ਜਸਵਿੰਦਰ ਭੱਲਾ ਇੱਕ ਐਸਾ ਇਨਸਾਨ ਖੋ ਲਿਆ ਜੀ ਜਿਹਦੀ ਇੱਕ ਇੱਕ ਮੂੰਹੋਂ ਨਿਕਲੇ ਵਾਕ ਦੇ ਨਾਲ ਲੋਕਾਂ ਦੇ ਚਿਹਰਿਆਂ ਤੇ ਰੌਣਕ ਆਉਂਦੀ ਸੀ।
ਜੀ।
ਸਾਡੇ ਪੰਜਾਬੀ ਕਲਚਰ ਦੇ ਵਿੱਚ ਜਿੰਨੇ ਮੁਹਾਵਰੇ, ਜਿੰਨੀਆਂ ਅਖਾਣਾਂ ਭੱਲਾ ਸਾਹਿਬ ਸਿਨੇਮੇ ਰਾਹੀਂ ਲੋਕਾਂ ਨੂੰ ਦੇ ਕੇ ਗਏ, ਸਾਡੀ ਨਵੀਂ ਜਨਰੇਸ਼ਨ ਨੂੰ ਦੇ ਕੇ ਗਏ, ਮੈਨੂੰ ਲੱਗਦਾ ਨਹੀਂ ਕੋਈ ਹੋਰ ਕਲਾਕਾਰ ਦੇ ਕੇ ਗਿਆ ਹੋਊਗਾ। ਸੋ ਇਸ ਕਰਕੇ ਬੜੀ ਦੁੱਖ ਦੀ ਘੜੀ ਹੈ ਸਾਡੇ ਲਈ ਜੀ।
ਜੀ ਰੌਣੀ ਸਾਹਿਬ, ਤੁਹਾਡੇ ਅਹ, ਕਹਿੰਦੇ ਬਿਮਾਰ ਚੱਲ ਰਹੇ ਸੀਗੇ ਕਾਫੀ ਲੰਮੇ ਸਮੇਂ ਤੋਂ, ਤੁਹਾਡੀ ਗੱਲ ਹੋਈ ਸੀਗੀ ਇਹ ਇਸ ਸਮੇਂ ਦੇ ਵਿੱਚ ਉਹਨਾਂ ਨਾਲ?
ਹਾਂਜੀ, ਕਾਫੀ ਲੰਬੇ ਸਮੇਂ ਤੋਂ ਬਿਮਾਰ ਸੀ। ਜਦੋਂ ਉਹ ਘਰੇ ਆਏ ਉਦੋਂ ਅਸੀਂ ਮਿਲਣ ਗਏ ਜੀ ਇੱਕ ਵਾਰ ਉਹਨਾਂ ਨੂੰ, ਉਦੋਂ ਥੋੜੇ ਰਿਕਵਰ ਹੋ ਰਹੇ ਸੀਗੇ ਜੀ ਉਹ, ਪਰ ਇਹ ਨਹੀਂ ਸੀ ਪਤਾ ਅਚਾਨਕ ਕਿ ਕਿਹੋ ਜਿਹੀ ਖਬਰ ਆ ਜਾਊਗੀ।
ਜੀ।
ਉਦੋਂ ਵੀ ਉਹਨਾਂ ਨੇ ਹੱਸ ਕੇ ਉਹੀ ਗੱਲ ਕੀਤੀ, ਕਹਿੰਦਾ ਕੋਈ ਗੱਲ ਨਹੀਂ, ਬਿਮਾਰੀਆਂ ਠਮਾਰੀਆਂ ਚੱਲਦੀਆਂ ਰਹਿੰਦੀਆਂ, ਬਸ ਮੈਂ ਠੀਕ ਹੋ ਕੇ ਆਪਾਂ ਕਰਦੇ ਹਾਂ ਇਕੱਠੇ ਕੰਮ।
ਸਹੀ ਹੈ। ਅੱਛਾ ਅੱਛਾ ਇੱਕ ਇਹ ਵੀ ਚੀਜ਼ ਹੁੰਦੀ ਹੈ ਨਾ ਵੀ ਜਿੰਦਾ ਦਿਲ ਤੇ ਉਹ ਬਹੁਤ ਹੀ ਸੀਗੇ, ਹੁਣ ਲਾਸਟ ਕੀ ਹੋਇਆ ਕਿ ਕਾਰਡੀਅਕ ਅਰੈਸਟ ਹੋ ਗਿਆ ਜਾਂ ਫਿਰ ਉਹੀ ਬਿਮਾਰੀ ਜਿਹੜੀ ਹਾਰਟ ਦੀ ਸੀ ਜਾਂ ਸ਼ੂਗਰ ਦੀ ਸੀ ਉਹਦੇ ਵਿੱਚ ਵਾਧ ਹੋ ਵਾਧਾ ਹੋ ਗਿਆ?
ਪਰ ਕਾਫੀ ਸਾਰੀਆਂ ਬਿਮਾਰੀਆਂ ਇਕੱਠੀਆਂ ਹੋ ਗਈਆਂ। ਸ਼ੂਗਰ ਦੀ ਪ੍ਰੋਬਲਮ ਲੰਬੇ ਟਾਈਮ ਤੋਂ ਚੱਲਦੀ ਸੀਗੀ ਜੀ, ਉਹ ਹਾਰਟ ਵਾਲੀ ਪ੍ਰੋਬਲਮ ਸੀਗੀ ਜੀ। ਸੋ ਏਦਾਂ ਕਰਕੇ ਨਾ ਬੋਡੀ ਰਿਕਵਰ ਹੁੰਦੀ ਹੁੰਦੀ ਇੱਕ ਇੱਕ ਲੱਖ ਡੈਮੇਜ ਹੋ ਗਈ। ਬਸ ਇਹ ਲਗਾਤਾਰ ਕਈ ਬਿਮਾਰੀਆਂ ਇਕੱਠੀਆਂ ਹੋਈਆਂ, ਕੋਈ ਕਾਰਨ ਨਹੀਂ ਬਣਿਆ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ। ਵਾਕਈ ਤੁਹਾਡੇ ਕਹਿਣ, ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਜਿੱਥੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ, ਮੈਨੂੰ ਲੱਗਦਾ ਐਂਟਰਟੇਨਮੈਂਟ ਜਗਤ ਦੇ ਲਈ ਨਾ ਪੂਰਾ ਹੋਣ ਵਾਲਾ ਘਾਟਾ ਹੈ। ਰੌਣੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ।